ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਦੱਸਦਿਆਂ ਹੀ ਬੜੀ ਸ਼ਰਮ ਆਉਂਦੀ ਹੈ, ਬੜੇ ਅਫਸੋਸ ਨਾਲ ਦੱਸਣਾ ਪਵੇਗਾ ਕਿ ਅੱਜ ਜਿੱਥੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਸਮੁੱਚੇ ਸਿੱਖ ਜਗਤ ਅੰਦਰ ਮਨਾਇਆ ਜਾ ਰਿਹਾ ਹੈ ਔਰ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ 9:15 ਵਜੇ ਦੇ ਕਰੀਬ ਇੱਕ ਵਿਅਕਤੀ ਆਉਂਦਾ ਹੈ, ਜਿਸ ਦਾ ਨਾਮ ਕਰਮਜੀਤ ਸਿੰਘ, ਪੁੱਤਰ ਸਰਦਾਰ ਹਰਦਿਆਲ ਸਿੰਘ, ਵਾਸੀ ਭੋਜੀਆਂ, ਜੋ ਕਿ ਅੱਜ ਕੱਲ੍ਹ ਝਬਾਲ ਬਾਬਾ ਜੱਲਣ ਕਲੋਨੀ ਵਿੱਚ ਰਹਿੰਦੇ ਨੇ। ਔਰ ਭਾਵੇਂ ਕਿ ਸਾਰਾ ਪਰਿਵਾਰ ਜਿਹੜਾ ਅੰਮ੍ਰਿਤਧਾਰੀ ਹੈ ਤੇ ਜਿਸ ਬੰਦੇ ਨੇ ਕੁਤਾਹੀ ਕੀਤੀ ਹੈ, ਉਸਨੇ ਵੀ ਕਿਰਪਾਨ ਪਾਈ ਹੋਈ ਹੈ, ਪਤਾ ਨਹੀਂ ਵੈਸੇ ਪਾਈ ਹੈ ਕਿ ਜਾਂ ਉਹਨੇ ਅੰਮ੍ਰਿਤਪਾਨ ਕੀਤਾ ਹੈ। ਔਰ ਸੇਵਾਦਾਰਾਂ ਦੇ ਕੋਲੋਂ ਇਹ ਪਤਾ ਚੱਲਿਆ ਹੈ ਕਿ ਲੰਮੇ ਸਮੇਂ ਤੋਂ ਗੁਰੂ ਘਰ ਆਉਂਦਾ ਸੀ ਔਰ ਲੰਗਰ ਦੇ ਵਿੱਚ ਬਰਤਨ ਸਾਫ਼ ਕਰਨ ਦੀ ਸੇਵਾ ਕਰਦਾ ਸੀ, ਪਰ ਅੱਜ ਪਤਾ ਨਹੀਂ ਉਹ ਕਿਹੜੇ ਮਕਸਦ ਦੇ ਨਾਲ ਆਇਆ। ਜਦੋਂ ਦਰਬਾਰ ਸਾਹਿਬ ਆਉਂਦਾ ਹੈ ਤੇ ਨਮਸਕਾਰ ਵੀ ਨਹੀਂ ਕਰਦਾ, ਸਿੱਧਾ ਅਲਮਾਰੀ ਦੇ ਕੋਲ ਜਾਂਦਾ ਹੈ ਜਿੱਥੇ ਗੁਟਕਾ ਸਾਹਿਬ ਰੱਖੇ ਹੁੰਦੇ ਆ, ਉੱਥੋਂ ਗੁਟਕਾ ਸਾਹਿਬ ਲੈਂਦਾ ਹੈ ਨਿਤਨੇਮ ਦੀਆਂ ਬਾਣੀਆਂ ਵਾਲਾ ਤੇ ਉਹਦੇ ਵਿੱਚੋਂ ਫੜ ਕੇ ਜਿਹੜੇ ਅੰਗ ਏ, ਇਹ ਪਾੜ ਦਿੰਦਾ ਹੈ। ਇਹਦੇ ਅੰਗ ਪਾੜਦਿਆਂ ਪਾੜਦੇ ਉੱਥੇ ਸਾਡਾ ਮੌਜੂਦ ਸੇਵਾਦਾਰ ਹੈ ਭਾਈ ਨਿੰਦਰ ਸਿੰਘ, ਉਹ ਇਹਨੂੰ ਫੜ ਲੈਂਦਾ ਹੈ। ਫਿਰ ਓਨੇ ਚਿਰ ਨੂੰ ਹੋਰ ਵੀ ਸ਼ਰਧਾਲੂ ਆ ਜਾਂਦੇ ਨੇ ਤੇ ਫੜ ਕੇ ਇਹਨੂੰ ਦਫ਼ਤਰੇ ਲਿਆਂਦਾ ਜਾਂਦਾ ਹੈ, ਪੁੱਛਗਿੱਛ ਕੀਤੀ ਜਾਂਦੀ ਹੈ ਔਰ ਪੁੱਛਗਿੱਛ ਤੋਂ ਬਾਅਦ ਇਹਨੂੰ ਪ੍ਰਸ਼ਾਸਨ ਦੇ ਹਵਾਲੇ ਕੀਤਾ ਜਾਂਦਾ ਹੈ। ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜਾ ਉਹ ਮੁਕੱਦਮਾ ਦਾਇਰ ਕੀਤਾ ਗਿਆ, FIR ਦਰਜ ਹੋ ਗਈ ਹੈ ਤੇ ਅੱਗੇ ਜਿਹੜਾ ਉਹ ਕਾਰਵਾਈ ਚੱਲ ਰਹੀ ਹੈ। ਇੰਟਰੋਗੇਟ ਕਰਨ ਤੋਂ ਬਾਅਦ 295 ਧਾਰਾ ਜਿਹੜੀ ਲੱਗੀ ਹੋਈ ਹੈ, ਮੁਕੱਦਮਾ ਨੰਬਰ 86, ਉਹਦੇ ਵਿੱਚ ਕੀ ਹੈ ਕਿ ਅਜੇ ਅਸੀਂ ਇਸ ਤਹਿ ਤੱਕ ਜਾਣਾ ਚਾਹੁੰਦੇ ਹਾਂ ਕਿ ਇਹ ਬੰਦਾ ਭਾਵੇਂ ਲੰਮੇ ਸਮੇਂ ਤੋਂ ਸੇਵਾ ਕਰਨ ਆਉਂਦਾ ਸੀ, ਅੱਜ ਇਹਨੇ ਕੁਤਾਹੀ ਕੀਤੀ ਆ ਤੇ ਕਿਉਂ ਕੀਤੀ ਆ, ਇਹਦੇ ਮਗਰ ਕਿਹਦੀ ਮਨਸ਼ਾ ਸੀ, ਕਿਹਦਾ ਸਿਖਾਇਆ ਪੜ੍ਹਾਇਆ ਆਉਂਦਾ ਸੀ। ਅੱਜ ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ ਕਿ ਅਸੀਂ ਆਪਸ ਵਿੱਚ ਇੱਕ ਇਕੱਠ ਬਣਾ ਕੇ ਸਹਿਯੋਗ ਕਰਦਿਆਂ ਹੋਇਆਂ ਤਹਿ ਤੱਕ ਅੱਪੜੀਏ। ਪਰ ਸਾਡੇ ਵੀਰ ਨੇ, ਕੋਈ ਬੇਗਾਨੇ ਨਹੀਂ ਹੈ, ਉਹਨਾਂ ਦੇ ਮਨ ਦੇ ਅੰਦਰ ਰੰਜ ਸੀ, ਜਿਸ ਕਰਕੇ ਉਹਨਾਂ ਨੇ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਦਫ਼ਤਰ ਦੇ ਆਣ ਕੇ ਸਾਹਮਣੇ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਹੈ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਹਾਂ, ਇੱਕ ਜਣੇ ਦਾ ਕੰਮ ਨਹੀਂ, ਇਹ ਆਪਣੇ ਸਾਰਿਆਂ ਦਾ ਕੰਮ ਹੈ ਤੇ ਆਪਾਂ ਇੱਥੋਂ ਤੱਕ ਇਹ ਪਹੁੰਚ ਕਰਨੀ ਹੈ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਵੇ। ਦੂਸਰਾ, ਅਸੀਂ ਇੱਥੋਂ ਤੱਕ ਪਹੁੰਚ ਸਕੀਏ ਕਿ ਇਸ ਬੰਦੇ ਨੇ ਜਿਹੜੀ ਏਡੀ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਹੈ, ਇਹ ਕਿਸੇ ਦਾ ਸਿੱਖਿਆ ਪੜ੍ਹਾਇਆ ਕੀਤਾ ਹੈ ਜਾਂ ਕਿਵੇਂ ਹੈ ਜਾਂ ਕਿਸੇ ਏਜੰਸੀਆਂ ਦਾ ਹੈ। ਸੋ ਇਸ ਵਾਸਤੇ ਅਸੀਂ ਲੱਗੇ ਹੋਏ। ਤੇ ਮੈਂ ਵੀ ਦੱਸ ਦਵਾਂ ਕਿ ਜਿਹੜਾ ਇਹਦੇ ਉੱਪਰ FIR ਦਰਜ ਹੋਈ, ਉਹ ਵੀ ਸਾਡੇ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਾਹਿਬ ਦੇ ਵੱਲੋਂ ਹੈ ਔਰ ਮੈਨੇਜਰ ਸਰਬਦਿਆਲ ਸਿੰਘ ਜੀ, ਇਸੇ ਤਰ੍ਹਾਂ ਮੈਨੇਜਰ ਸਤਨਾਮ ਸਿੰਘ ਜੀ, ਗਵਾਹੀ ਵੀ ਸਾਡੇ
ਹੁਣ ਤੁਹਾਡੀ ਪ੍ਰਸ਼ਾਸਨ ਤੋਂ ਮੰਗ ਕੀ ਮੇਨ ਵੈਸੇ?
ਅਸੀਂ ਪ੍ਰਸ਼ਾਸਨ ਦੇ ਕੋਲੋਂ ਇਹੋ ਮੰਗ ਕਰਦੇ ਹਾਂ ਕਿ ਇਕੱਲਾ ਇਹ ਨਹੀਂ ਕਿ FIR ਦਰਜ ਕਰਤੀ ਤੇ ਕੰਮ ਨਿਬੜ ਗਿਆ। ਸਾਨੂੰ ਇਹ ਤਹਿ ਤੱਕ ਜਾਣਾ ਚਾਹੀਦਾ ਹੈ, ਪਤਾ ਲੱਗਣਾ ਚਾਹੀਦਾ ਹੈ ਕਿ ਇਸ ਬੰਦੇ ਨੇ ਕੰਮ ਕੀਤਾ ਹੈ ਤੇ ਕਿਹਦੇ ਆਖਣ ਤੇ ਕੀਤਾ ਹੈ। ਕਿਉਂਕਿ ਜਿੰਨੀ ਦੇਰ ਤੱਕ ਸਾਨੂੰ ਇਹ ਨਹੀਂ ਪਤਾ ਲੱਗਦਾ, 2015 ਤੋਂ ਬੇਅਦਬੀ ਦੀਆਂ ਘਟਨਾਵਾਂ ਪੰਜਾਬ 'ਚ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ। ਇੱਕ ਐਡਾ ਪ੍ਰਸਿੱਧ ਇਤਿਹਾਸਕ ਸਥਾਨ ਜਿੱਥੇ ਇਹ ਘਟਨਾ ਵਾਪਰ ਜਾਣੀ ਬੜੀ ਹੀ ਨਮੋਸ਼ੀਜਨਕ ਹੈ ਔਰ ਬੜੇ ਅਫਸੋਸ ਦੇ ਨਾਲ ਮੈਨੂੰ ਇਹ ਕਹਿਣਾ ਪੈਂਦਾ ਹੈ ਕਿ ਅੱਜ ਸਿੱਖ ਹੀ ਇਹੋ ਜਿਹੀਆਂ ਘਿਨਾਉਣੀਆਂ ਕਾਰਵਾਈਆਂ ਕਰਨ ਲੱਗ ਪਏ, ਬਾਣੇ ਪਾ ਪਾ ਕੇ। ਸ਼ਾਇਦ ਦੱਸਦਿਆਂ ਵੀ ਸ਼ਰਮ ਆਉਂਦੀ ਹੈ, ਇਹ ਕਿਹਨਾਂ ਦੇ ਹੱਥਾਂ ਵਿੱਚ ਖੇਡਦੇ ਨੇ, ਕੌਣ ਕਰ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉੱਚ ਅਧਿਕਾਰੀ ਵੀ ਪਹੁੰਚੇ ਸੀ, ਉਹਨਾਂ ਦੇ ਵੱਲੋਂ ਵੀ, ਇਹ ਸਾਰਿਆਂ ਦੇ ਵੱਲੋਂ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਧਿਆਨ ਦੇ ਵਿੱਚ ਵੀ ਇਹ ਮਸਲਾ ਲਿਆਂਦਾ ਗਿਆ।
ਪ੍ਰਧਾਨ ਸਾਹਿਬ ਦੇ ਵੀ ਆ ਗਿਆ ਧਿਆਨ?
ਤੇ ਹਾਂ, ਮੈਂ ਸਭ ਹੋਰਾਂ ਨੇ ਸ਼ਾਇਦ ਉਹਨਾਂ ਨਾਲ ਗੱਲ ਕਰ ਲਈ ਹੋਵੇ। ਉਹਦੇ ਵਿੱਚ ਕੀ ਹੈ, ਅਸੀਂ ਵੱਧ ਤੋਂ ਵੱਧ ਇਸ ਵਿਅਕਤੀ ਨੂੰ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਔਰ ਪ੍ਰਸ਼ਾਸਨ ਦੇ
ਤੇ ਸਰਕਾਰ ਤੋਂ ਤੁਸੀਂ ਕੀ ਚਾਹੁੰਦੇ ਜੋ, ਜਿਹੜੀ ਆਮ ਦੀ ਸਰਕਾਰ ਹੈ, ਇਹਨਾਂ ਦੀ ਕੀ ਹੈ, ਇਹਨਾਂ ਦੀ ਵੀ ਕੋਈ ਗਲਤੀਆਂ
ਆਮ ਪਾਰਟੀ ਦੇ ਬਾਰੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਦੋਂ ਪਹਿਲਾਂ ਘਟਨਾਵਾਂ ਵਾਪਰਦੀਆਂ ਸੀ, ਅਸੀਂ ਸਰਕਾਰਾਂ ਨੂੰ ਭੰਡਦੇ ਸੀ, ਸਰਕਾਰ ਦੀ ਨਲਾਇਕੀ ਆ, ਆਹ ਵਾ। ਅੱਜ ਆਮ ਪਾਰਟੀ ਦੀ ਸਰਕਾਰ ਹੈ ਤੇ ਕੀ ਆਮ ਪਾਰਟੀ ਦੀ ਸਰਕਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਬੇਅਦਬੀ ਦੀਆਂ ਘਟਨਾਵਾਂ ਨਹੀਂ ਵਾਪਰ ਰਹੀਆਂ? ਇਸ ਵਾਸਤੇ ਜੇ ਉਹਨਾਂ ਨੂੰ ਪਤਾ ਹੈ ਕਿ ਇਹ ਸਰਕਾਰ ਡੱਕ ਸਕਦੀ ਹੈ, ਤੇ ਫਿਰ ਆਮ ਪਾਰਟੀ ਦੀ ਸਰਕਾਰ ਜਿਹੜੀ ਇਹ ਵੱਧ ਰਹੀਆਂ ਘਟਨਾਵਾਂ ਨੂੰ ਡੱਕਣ ਦੇ ਵਿੱਚ ਅਸਮਰੱਥ ਕਿਉਂ ਹੈ? ਅਸੀਂ ਉਹਨਾਂ ਨੂੰ ਵੀ ਕਹਾਂਗੇ ਕਿ ਜੇ ਤੁਹਾਡੇ ਉੱਪਰ ਵੀ ਇੱਕ ਧੱਬਾ ਹੈ, ਇਸ ਵਾਸਤੇ ਤੁਹਾਡਾ ਵੀ ਇੱਕ ਫਰਜ਼ ਬਣਦਾ ਹੈ ਕਿ ਐਸੇ ਦੋਸ਼ੀਆਂ ਨੂੰ ਲੱਭਿਆ ਜਾਵੇ ਔਰ ਦੋਸ਼ੀ ਜਿਹੜੇ ਨੇ ਉਹਨਾਂ ਦੇ ਮਗਰ ਕੌਣ ਕੰਮ ਕਰ ਰਿਹਾ ਹੈ। ਪਰ ਮੈਂ ਇੱਕ ਦੱਸਣਾ ਚਾਹੁੰਦਾ ਹੈ ਕਿ ਇਹ ਅੱਜ ਵਾਲਾ ਜਿਸ ਬੰਦੇ ਨੇ ਗਲਤ ਘਟਨਾਕ੍ਰਮ ਨੂੰ ਜਿਹੜਾ ਅੰਜਾਮ ਦਿੱਤਾ ਹੈ, ਇਹਨੂੰ ਸਾਡੇ ਆਪਣੇ ਸੇਵਾਦਾਰ ਜਿਹੜੇ ਅੰਦਰ ਮੌਜੂਦ ਹੁੰਦੇ ਨੇ ਪਹਿਰੇਦਾਰ, ਭਾਈ ਨਿੰਦਰ ਸਿੰਘ ਉਹਨੇ ਫੜਿਆ ਸੀ, ਨਾਲ ਸ਼ਰਧਾਲੂ ਜਿਹੜੇ ਸੀ ਉਹਨਾਂ ਦੇ ਸਹਿਯੋਗ ਨਾਲ ਇੱਥੇ ਦਫ਼ਤਰੇ ਲਿਆਂਦਾ ਗਿਆ। ਅੱਜ ਹੁਣ ਉਹ ਪੁਲਿਸ ਕਸਟਡੀ ਦੇ ਵਿੱਚ ਹੈ, ਉਹਦੀ ਪੁੱਛਗਿੱਛ ਜਿਹੜੀ ਹੋ ਰਹੀ ਹੈ।
ਠੀਕ ਹੈ।